ਐੱਸਐੱਸਪੀ ਰੂਪਨਗਰ ਸਰਦਾਰ ਗੁਲਨੀਤ ਸਿੰਘ ਖੁਰਾਨਾ ਨੇ ਹਿਮਾਚਲ ਪ੍ਰਦੇਸ਼ ਸਰਹੱਦ ਨੇੜੇ ਪਿੰਡ ਡੋਰੇਵਾਲ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਪਰੇਸ਼ਨ ਸੀਲ ਅਧੀਨ ਅੰਤਰਰਾਜੀ ਚੈੱਕ ਪੋਸਟਾਂ ਦਾ ਨਿਰੀਖਣ ਕੀਤਾ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਸੱਤ ਚੈੱਕ ਪੋਸਟਾਂ ਤੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਹਰ ਪੱਧਰ ਉੱਤੇ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਸਕੇ। ਇਸ ਮੌਕੇ ਗੱਲਬਾਤ ਕਰਦਿਆਂ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਵਿੱਚ ਨਸ਼ਿਆਂ ਦੇ ਕਾਰੋਬਾਰ ਨੂੰ ਖਤਮ ਕਰਨ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਅੱਜ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਪੂਰੇ ਸੂਬੇ ਵਿੱਚ ਅਪਰੇਸ਼ਨ ਸੀਲ ਤਹਿਤ ਇੰਟਰਸਟੇਟ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਰੂਪਨਗਰ ਜ਼ਿਲ੍ਹੇ ਵਿੱਚ ਸੱਤ ਇੰਟਰਸਟੇਟ ਨਾਕੇ ਲਗਾਏ ਗਏ ਹਨ, ਜਿਨ੍ਹਾਂ ਤੇ ਉਹ ਆਪ ਖੁਦ ਜਾ ਕੇ ਇਨ੍ਹਾਂ ਨਾਕਿਆਂ ਦਾ ਨਿਰੀਖਣ ਕਰ ਰਹੇ ਹਨ। ਇਸ ਤੋਂ ਇਲਾਵਾ ਪੁਲਿਸ ਵੱਲੋਂ ਜ਼ਿਲ੍ਹੇ ਵਿੱਚ ਨਿਰੰਤਰ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ ਅਤੇ ਹੋਰ ਛੋਟੇ ਰਸਤੇ ਜੋ ਪੰਜਾਬ ਨੂੰ ਹੋਰ ਸੂਬਿਆਂ ਨਾਲ ਜੋੜਦੇ ਹਨ ਤੇ ਵੀ ਪੁਲਿਸ ਮੁਲਾਜ਼ਮ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਅੱਗੇ ਕਿਹਾ ਕਿ ਇਸ ਮੁਹਿੰਮ ਦਾ ਮਕਸਦ ਨਸ਼ਿਆਂ ਨੂੰ ਵੇਚਣ ਵਾਲੇ ਤਸਕਰਾਂ ਦਾ ਖਾਤਮਾ ਕਰਨਾ ਹੈ, ਤਾਂ ਜੋ ਨਸ਼ਿਆਂ ਦਾ ਸ਼ਿਕਾਰ ਹੋ ਚੁੱਕੇ ਪੀੜਤਾਂ ਦਾ ਇਲਾਜ ਕਰਵਾਉਂਦੇ ਹੋਏ ਉਹਨਾਂ ਨੂੰ ਆਮ ਜ਼ਿੰਦਗੀ ਵਿੱਚ ਵਾਪਸ ਲਿਆਇਆ ਜਾ ਸਕੇ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਰੂਪਨਗਰ ਵਿੱਚ ਨਸ਼ਾ ਤਸਕਰਾਂ ਦਾ ਪਤਾ ਲਗਾਉਣ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੁਹਿੰਮ ਦੇ ਤਹਿਤ 1 ਮਾਰਚ ਤੋਂ 31 ਮਾਰਚ 2025 ਤੱਕ ਯੁੱਧ ਨਸ਼ਿਆਂ ਵਿਰੁੱਧ ਯੋਜਨਾ ਉਲੀਕੀ ਗਈ ਹੈ। ਇਸ ਮੁਹਿੰਮ ਨੂੰ ਨਤੀਜਾ ਮੁਖੀ ਬਣਾਉਣ ਲਈ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਵਿਸ਼ੇਸ਼ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਨ੍ਹਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਜਾ ਰਿਹਾ ਹੈ। ਇਸ ਮੌਕੇ ਡੀਐਸਪੀ ਰੂਪਨਗਰ ਸਰਦਾਰ ਰਾਜਪਾਲ ਸਿੰਘ ਗਿੱਲ, ਐਸਐਚਓ ਰੂਪਨਗਰ ਸਰਦਾਰ ਸਿਮਰਨਜੀਤ ਸਿੰਘ ਅਤੇ ਪੁਲਿਸ ਵਿਭਾਗ ਦੇ ਹੋਰ ਸੀਨੀਅਰ ਅਧਿਕਾਰੀ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਉਹਦੀ ਲੜੀ ਦੇ ਤਹਿਤ ਜਿਹੜਾ ਹੈਗਾ ਅੱਜ ਪੂਰੇ ਪੰਜਾਬ ਸੂਬੇ ਵਿੱਚ ਆਪਾਂ ਜਿਹੜੇ ਨਾਕੇ ਸਾਡੇ ਇੰਟਰ ਸਟੇਟ ਦੇ ਹੈਗੇ ਨੇ, ਉੱਥੇ ਨਾਕੇ ਲਗਾ ਕਰਕੇ ਚੈਕਿੰਗ ਕਰ ਰਹੇ ਹਾਂ ਔਰ ਇਹਨੂੰ ਆਪਰੇਸ਼ਨ ਸੀਲ ਵੀ ਆਪਾਂ ਕਹਿੰਦੇ ਹਾਂ। ਇਹਦੇ ਵਿੱਚ ਜਿੰਨੇ ਵੀ ਸਾਡੇ ਪੁਆਇੰਟਸ ਹੈਗੇ ਜਿੱਥੇ ਇੰਟਰ ਸਟੇਟ ਸਾਡਾ ਮੇਲ ਜੋਲ ਹੁੰਦਾ ਹੈਗਾ, ਉੱਥੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰਦੇ ਹੈਗੇ ਆ। ਆਪਣੇ ਜ਼ਿਲ੍ਹੇ 'ਚ ਟੋਟਲ ਸੱਤ ਨਾਕੇ ਜਿਹੜੇ ਹੈਗੇ ਨੇ ਪੱਕੇ ਲਾਏ ਨੇ। ਇਸ ਤੋਂ ਇਲਾਵਾ ਆਪਾਂ ਪੈਟਰੋਲਿੰਗ ਚਲਾਈਆਂ ਨੇ ਜਿਹੜੇ ਛੋਟੇ ਆਉਣ ਜਾਣ ਦੇ ਰਸਤੇ ਹੈਗੇ ਨੇ, ਜਿਹਨੂੰ ਆਪਾਂ ਐਸਕੇਪ ਰੂਟ ਵੀ ਕਹਿ ਦਿੰਦੇ ਹੈਗੇ ਆ। ਔਰ ਸਾਡਾ ਮਕਸਦ ਹੈ ਕਿ ਜਿਹੜਾ ਵੀ ਮਾੜਾ ਅਨਸਰ ਇੱਥੋਂ ਜਾਂਦਾ ਜਾਂ ਆਂਦਾ ਹੈਗਾ, ਉਹਦੇ ਪੂਰੀ ਦਬਿਸ਼ ਰੱਖੀ ਜਾਵੇ। ਔਰ ਚੂੰਕਿ ਕਈ ਵਾਰੀ ਸਾਨੂੰ ਸ਼ਿਕਾਇਤਾਂ ਆਉਂਦੀਆਂ ਨੇ ਕਿ ਇਹਨਾਂ ਹੀ ਇੰਟਰ ਸਟੇਟ ਰੂਟਸ ਤੋਂ ਜਿਹੜਾ ਹੈਗਾ ਨਾਰਕੋਟਿਕਸ ਦਾ ਆਵਾਗਮਨ ਹੁੰਦਾ ਹੈਗਾ, ਤਾਂ ਉਹਨੂੰ ਆਪਾਂ ਚੈੱਕ ਕਰੀਏ, ਉੱਤੇ ਆਪਾਂ ਦਬਿਸ਼ ਬਣਾਈਏ, ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਪਾਂ ਜੇਲ੍ਹਾਂ 'ਚ ਭੇਜੀਏ। ਨਾਕੇ ਸਾਡੇ ਜ਼ਿਲ੍ਹੇ ਦੇ ਲੱਗੇ ਹੋਏ ਨੇ। ਹੁਣ ਇੱਕ ਇੱਕ ਕਰਕੇ ਆਪਾਂ ਸਾਰੇ ਨਾਕੇ ਚੈੱਕ ਕਰਾਂਗੇ। ਉੱਥੇ ਫੋਰਸ ਨੂੰ ਬਰੀਫ ਕੀਤਾ ਜਾਊਗਾ ਕਿ ਉਹਨਾਂ ਨੇ ਕਰਨਾ ਕੀ ਹੈਗਾ। ਇਹਦੇ ਵਿੱਚ ਸਾਡੇ ਜਿਹੜੇ ਆਫੀਸ਼ੀਅਲ ਗੈਜਟਸ ਹੈਗੇ ਨੇ, ਜਿਸ ਤਰ੍ਹਾਂ ਪਾਇਸ ਦੀ ਐਪ ਹੋ ਗਈ, ਹੋਰ ਵਾਹਨ ਦੀ ਐਪ ਹੋ ਗਈ, ਉਹਦਾ ਵੀ ਆਪਾਂ ਵਰਤਾਓ ਕਰਦੇ ਹੈਗੇ ਆ। ਔਰ ਉਹਦੇ 'ਚ ਜਿਹੜੇ ਵੀ ਆਪਣੇ ਫੇਕ ਨੰਬਰ ਪਲੇਟ ਵਾਲੇ ਬੰਦੇ ਹੋ ਗਏ, ਬਿਨਾਂ ਨੰਬਰੀ ਨੰਬਰ ਪਲੇਟ ਵਾਲੀ ਗੱਡੀਆਂ ਹੋ ਗਈਆਂ, ਉਹ ਤੇ ਖਾਸ ਜਿਹੜੀ ਹੈਗੀ ਦਬਿਸ਼ ਰੱਖੀ ਜਾਂਦੀ ਹੈ।
ਸਰ, ਕੱਲ੍ਹ ਚੈਕਿੰਗ ਕੀਤੀ?
ਕੱਲ੍ਹ ਜਿਹੜਾ ਸਾਡਾ ਸਰਚ ਆਪਰੇਸ਼ਨ ਸੀਗਾ, ਜਿਹਦੇ ਵਿੱਚ ਅਚਨਚੇਤ ਜਿਹੜਾ ਹੈਗਾ ਮੰਤਰੀ ਸਾਹਿਬ ਨੇ ਵੀ ਉੱਥੇ ਆਪਣੀ ਸ਼ਿਰਕਤ ਕੀਤੀ ਸੀਗੀ। ਉਹਦੇ 'ਚ ਸਾਨੂੰ ਇੱਕ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਸਮਗਲਰ ਉਸ ਏਰੀਆ ਦਾ ਹੈਗਾ, ਉਹ ਗ੍ਰਿਫਤ ਹੋਇਆ ਹੈਗਾ। ਉਹਦੇ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਰਿਕਵਰੀ, ਉਹਦੇ ਰਿਗਾਰਡਿੰਗ ਪ੍ਰੈਸ ਨੋਟ ਵੀ ਜਿਹੜਾ ਹੈ ਜਾਰੀ ਕੀਤਾ ਗਿਆ ਵੱਖਰੇ ਤੌਰ ਤੇ।
21।